ਮੇਰਾ ਨਾਮ ਜੀ ਵਿਨੈ ਕੁਮਾਰ ਆ, ਭੁੱਚੋ ਮੰਡੀ ਦਾ ਲੋਕਲ ਰਹਿਣ ਵਾਲਾ। ਮੇਰੀ ਤੀਜੀ ਕਾਵੜ ਆ ਤੇ 26 ਤਰੀਕ ਨੂੰ ਅਸੀਂ ਇੱਧਰੋਂ ਤੁਰੇ ਸੀ ਹਰਿਦੁਆਰ ਵੱਲੋਂ ਤੇ ਅੱਜ 1 ਤਰੀਕ ਆ, 1 ਤਰੀਕ ਨੂੰ ਅਸੀਂ ਵਾਪਸ ਮੁੜੇ ਆ ਹਰਿਦੁਆਰ ਤੋਂ।
ਨਾਮ ਹੈਗਾ ਸੰਦੀਪ ਜੀ ਤੇ ਬਠਿੰਡਾ ਦੇ ਰਹਿਣ ਵਾਲੇ ਜੀ। ਤੇ 26 ਤਰੀਕ ਨੂੰ ਗਏ ਸੀ ਜੀ, 26 ਜੁਲਾਈ ਨੂੰ। ਅਸੀਂ
ਹਾਂ, 2 ਤਰੀਕ ਨੂੰ ਵਾਪਸੀ।
2 ਤਰੀਕ ਨੂੰ ਵਾਪਸੀ ਹੈ ਜੀ। ਅਸੀਂ 8 9ਵੀਂ ਵਾਰ ਆ ਰਹੇ ਜੀ ਹਰਿਦੁਆਰ ਤੋਂ ਬਠਿੰਡਾ ਜੀ। 16 ਤਰੀਕ ਨੂੰ ਅਸੀਂ 16 ਕੇ ਜਣੇ ਗਏ ਸੀ ਜੀ, ਠੀਕ ਹੈ ਜੀ। ਰਸਤੇ ਦੇ ਵਿੱਚ ਸ਼ਿਵਰ ਹੁੰਦੇ ਜਿਹੜੇ ਸਾਡੇ ਰਹਿਣ ਲਈ ਹੁੰਦੇ, ਪ੍ਰਬੰਧ ਕੀਤੇ ਹੁੰਦੇ ਆ। ਉੱਥੇ ਵਧੀਆ ਸਾਨੂੰ ਖਾਣ ਪੀਣ ਨੂੰ ਜਾਂ ਕੋਈ ਵੀ ਸੇਵਾ ਹੁੰਦੀ ਹੈ ਸਾਡੀ, ਉਹ ਲਾਉਂਦੇ ਆ।
ਕੋਈ ਦਿੱਕਤ ਦੀ ਬਹੁਤ ਵਧੀਆ ਯਾਤਰਾ ਜੀ ਸਾਡੀ।
ਕੋਈ ਦਿੱਕਤ ਨਹੀਂ ਹੁੰਦੀ। ਕਠਿਨਾਈ ਤਾਂ ਜੀ ਜਿਹੜੀ ਹੁੰਦੀ ਹੁੰਦੀ ਹੈ, ਹੁਣ ਜਦੋਂ ਭੋਲੇ ਸ਼ੰਕਰ ਸਾਡੇ ਨਾਲ ਹੁੰਦੇ ਆ, ਅਸੀਂ ਤਾਂ ਬਸ ਚੱਲਦੇ ਰਹਿੰਦੇ ਜੀ, ਚਾਹੇ ਪੈਰਾਂ
ਕੋਈ ਕਠਿਨਾਈ ਨਹੀਂ ਆਉਣ ਦਿੰਦਾ ਜੀ, ਸਭ ਖੁੱਲਾ ਪਾਣੀ ਸਭ ਦਿੰਦਾ ਉਹ, ਐਸ਼ ਕਰਾਂਦਾ ਜੀ।
ਬਾਕੀ ਬਾਰਿਸ਼ ਦਾ ਮੌਸਮ ਤਾਂ ਆਪਣੇ ਰਾਮਪੁਰ ਹੀ ਮਿਲਿਆ, ਬਾਕੀ ਤਾਂ ਸਾਰੇ ਕਿਤੇ ਗਰਮੀ ਬਹੁਤ ਸੀ ਉਦੋਂ। ਪਰ ਕੋਈ ਦਿੱਕਤ ਦੀ ਵਾਲੀ ਗੱਲ ਨਹੀਂ, ਬਾਕੀ 2-2 ਘੰਟੇ ਬਾਅਦ ਆਪਾਂ ਨੂੰ ਰੈਸਟ ਮਿਲਦਾ ਰਹਿੰਦਾ। ਹਰੇਕ ਕਾਵੜੀ 2 ਘੰਟੇ ਬਾਅਦ ਚੱਲਦਾ ਰਹਿੰਦਾ, 2 ਘੰਟੇ ਬਾਅਦ ਸਾਰੇ ਦੀ ਦਿੱਕਤ ਲੱਗ ਜਾਂਦੀ।
ਤਾਂ ਡੇਲੀ ਇਹ ਚੱਲਦੀ ਰਹਿੰਦੀ ਜੀ, ਇਹ ਕਾਵੜ ਰੁਕਦੀ ਨਹੀਂ।
24 ਘੰਟੇ ਚੱਲਦੀ ਸਰ ਇਹ।
ਰੁਕਦੀ ਨਹੀਂ ਜੀ। ਇਹ ਡਾਕ ਕਾਵੜ ਹੁੰਦੀ ਹੈ ਜੀ, ਇਹ ਚੱਲਦੀ ਰਹਿੰਦੀ ਹੈ।
ਜਿਹੜੇ ਸ਼ਿਵਰ ਲੱਗੇ ਹੁੰਦੇ ਉੱਥੇ, ਸ਼ਿਵਰ ਦੇ ਵਿੱਚ ਸਾਰੇ ਜਿਵੇਂ ਕਿ ਛਾਲੇ ਹੋ ਜਾਣ ਜਾਂ ਕੁਝ ਵੀ ਹੋ ਜਾਣ, ਉੱਥੇ ਦਿੱਕਤ ਕੋਈ ਪ੍ਰੋਬਲਮ ਨਹੀਂ, ਮੈਡੀਸਨ ਸੁਵਿਧਾ ਸਾਰਾ ਕੁਝ ਹੁੰਦਾ ਜੀ। ਜੈ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਵੀਰ ਬਜਰੰਗੇ।
ਹਰ ਹਰ ਮਹਾਦੇਵ।
ਵੀਰ ਬਜਰੰਗੇ।
ਹਰ ਹਰ ਮਹਾਦੇਵ।
ਭੋਲੇ ਕੀ ਫੌਜ ਭੋਲੇ ਕੀ ਫੌਜ ਭੋਲੇ ਕੀ ਫੌਜ ਬੋਲ ਬੰਮ ਬਮ ਬਮ ਬੰਮ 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 ਬੰਮ
ਕਰੇਗੀ ਮੌਜ। ਕਰੇਗੀ ਮੌਜ। ਕਰੇਗੀ ਮੌਜ। ਬਮ ਭੋਲੇ। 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 ਭੋਲੇ।
ਨਿਖਿਲ ਜੀ, ਭੁੱਚੋ ਮੰਡੀ ਵਾਲਮੀਕੀ ਬਸਤੀ। ਪਹਿਲੀ ਵਾਰ ਕਾਵੜ ਲੈ ਕੇ ਆਏ ਜੀ ਹਰਿਦੁਆਰ ਤੋਂ। 26 ਤਰੀਕ ਨੂੰ ਗਏ ਸੀ ਤੇ ਅੱਜ ਆਏ ਆ ਜੀ। 1 ਤਰੀਕ ਨੂੰ ਆਏ। ਕੀ ਜੈ।